ਧੀ ਪਰਦੇਸਣ ਬੈਠੀ ਵਿਹੜੇ ਆਪਣੇ ਬਾਬਲ ਦੇ, ਧੀ ਪਰਦੇਸਣ ਬੈਠੀ ਵਿਹੜੇ ਆਪਣੇ ਬਾਬਲ ਦੇ, ਰੀਝਾਂ ਲਾ ਲਾ ਕੱਢਦੀ ਸ਼ਗਨਾਂ ਦੀ ਫੁਲਕਾਰੀ, ਰੀਝਾਂ ਲਾ ਲਾ ਕੱਢਦੀ ਸ਼ਗਨਾਂ ਦੀ ਫੁਲਕਾਰੀ। ਬਾਬਲ ਧਰਮੀ ਨੇ ਹੁਣ ਕਾਜ ਰਚਾਉਣਾ ਮੇਰਾ, ਬਾਬਲ ਧਰਮੀ ਨੇ ਹੁਣ ਕਾਜ ਰਚਾਉਣਾ ਮੇਰਾ। ਸੱਚ ਆਖਾਂ ਮੈਂ ਸਖੀਓ, ਮਾਂ ਦੇ ਘਰ ਚੋਂ ਖੁੱਸ ਜਾਣੀ ਸਰਦਾਰੀ। ਸੱਚ ਆਖਾਂ ਮੈਂ ਸਖੀਓ, ਮਾਂ ਦੇ ਘਰ ਚੋਂ ਖੁੱਸ ਜਾਣੀ ਸਰਦਾਰੀ। ਘੁੱਗੀਆਂ ਮੋਰ ਕਬੂਤਰ ਕੰਧਾਂ ਤੋਂ ਮਿਟ ਜਾਣੇ, ਕੰਧਾਂ ਤੋਂ ਮਿਟ ਜਾਣੇ। ਘੁੱਗੀਆਂ ਮੋਰ ਕਬੂਤਰ ਕੰਧਾਂ ਤੋਂ ਮਿਟ ਜਾਣੇ। ਹੌਲੀ ਹੌਲੀ ਮਿਟ ਜਾਊ ਮੇਰੀ ਯਾਦ ਪੁਰਾਣੀ, ਹੌਲੀ ਹੌਲੀ ਮਿਟ ਜਾਊ ਮੇਰੀ ਯਾਦ ਪੁਰਾਣੀ। ਕਹਿਣ ਸਿਆਣੇ ਕੁੜੀਆਂ ਚੰਬਾ ਚਿੜੀਆਂ ਦਾ, ਚੰਬਾ ਚਿੜੀਆਂ ਦਾ। ਕਹਿਣ ਸਿਆਣੇ ਕੁੜੀਆਂ ਚੰਬਾ ਚਿੜੀਆਂ ਦਾ, ਕੂੰਜਾਂ ਵਾਂਗ ਇੱਕ ਦਿਨ ਜਾਣਾ ਮਾਰ ਉਡਾਰੀ, ਕੂੰਜਾਂ ਵਾਂਗੂ ਇੱਕ ਦਿਨ ਜਾਣਾ ਮਾਰ ਉਡਾਰੀ। ਲੱਗ ਕੇ ਕੌਲਿਆਂ ਦੇ ਨਾਲ ਰੋਂਦੀ ਰਹਿ ਜਾਣੀ ਮੇਰੀ ਮਾਂ ਵਿਚਾਰੀ, ਹੋ ਲੱਗ ਕੇ ਕੌਲਿਆਂ ਦੇ ਨਾਲ ਰੋਂਦੀ ਰਹਿ ਜਾਣੀ ਮੇਰੀ ਮਾਂ ਵਿਚਾਰੀ। ਧੀਆਂ ਹਰ ਪਲ ਇਹੋ ਕਰਨ ਅਰਦਾਸਾਂ, ਬਣੀ ਰਹੇ ਮੇਰੇ ਬਾਬਲ ਦੀ ਸਰਦਾਰੀ। ਧੀਆਂ ਹਰ ਪਲ ਇਹੋ ਹੀ ਕਰਨ ਅਰਦਾਸਾਂ, ਬਣੀ ਰਹੇ ਮੇਰੇ ਬਾਬਲ ਦੀ ਸਰਦਾਰੀ। ਜਿੱਤ ਲਿਆ ਭਾਵੇਂ ਮੋਹ ਮੈਂ ਬਹੁਤਾ, ਪਰ ਆਪਣੇ ਲੇਖਾਂ ਤੋਂ ਹਾਰੀ। ਜਿੱਤ ਲਿਆ ਭਾਵੇਂ ਮੋਹ ਮੈਂ ਬਹੁਤਾ, ਪਰ ਆਪਣੇ ਲੇਖਾਂ ਤੋਂ ਹਾਰੀ, ਪਰ ਆਪਣੇ ਲੇਖਾਂ ਤੋਂ ਹਾਰੀ, ਹਾਏ ਆਪਣੇ ਲੇਖਾਂ ਤੋਂ ਹਾਰੀ।